ਕਰਦੇ ਗੱਲ ਇਸ ਸਮੇਂ।
ਅਗਲੀ ਕਬੱਡੀ ਪੰਡਾਲ ਵਾਲਾ ਨੌਜਵਾਨ ਗੱਭਰੂ ਹਰਜੋਤ ਸਿੰਘ। ਟੱਕਰ ਕਿਹਦੇ ਨਾਲ ਹੈ? ਟੱਕਰ ਇਹ ਹੈ ਨੌਜਵਾਨ ਬਰਸਾਲਪੁਰੀਆ ਅਰਸ਼, ਇਹ ਵੀ ਸਟਾਰ ਹੈ ਅੱਜ ਦੇ ਯੁੱਗ ਦਾ ਮੇਰੇ ਪੰਜਾਬੀ ਵੀਰੋ। ਇੱਕ ਜ਼ੋਰ ਨਾਲ ਜੱਫੇ ਲਾਉਣ ਵਾਲਾ ਗੱਭਰੂ ਇਸ ਸਮੇਂ, ਵਾਹ ਉਹ ਸੋਹਣੇ, ਇਸ ਸਮੇਂ ਪੁਆਇੰਟ ਹਰਜੋਤ ਪੰਡਾਲ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਰਾਜੂ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਗਿੱਲ ਪਰਿਵਾਰ ਦਾ ਗੱਭਰੂ, ਟਰੈਕਟਰਾਂ ਦਾ ਜੇਤੂ, ਲਓ ਖੇਡ ਮੈਦਾਨ ਦੇ ਵਿੱਚ ਰਾਜੂ ਦੀ ਪਈ ਹੋਈ ਕਬੱਡੀ ਤੇ ਕਰਦਾ ਹੈਪੀ ਸਿੰਧਲਾ ਵਾਲਾ ਡੱਕਣ ਦੀ ਟਰਾਈ, ਵੱਜੀ ਹੋਈ ਕੈਂਚੀ, ਲੱਗਦਾ ਹੋਇਆ ਜੱਫਾ, ਲੱਗਦਾ ਹੋਇਆ ਜ਼ੋਰ ਦੋਨਾਂ ਖਿਡਾਰੀਆਂ ਦਰਮਿਆਨ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ।
ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ, ਜਿਸਮ ਕਠੋਰ ਚੋਬਰਾਂ ਦਾ।
ਚੜ੍ਹਦੀ ਉਮਰ ਦਾ ਕਰਮ ਖੂਨ ਹੰਕਾਰੇ ਤਾਂ ਵੱਜਦੇ, ਆ ਰਾਜੇ ਖੇਲੇ ਮਰਦ ਮੈਦਾਨੋਂ।
ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਕੈਮਰੇ ਫੋਕਸ ਨੇ ਕਾਲਿਆ, ਇਸ ਸਮੇਂ ਦੁਨੀਆ ਦੇਖ ਲੈ, ਟੈਕਨੋਲੋਜੀ ਦੇਖ ਲੈ, ਦੁਨੀਆ ਦੇ ਵਿੱਚ ਇਸ ਸਮੇਂ ਵੱਡੀ ਪੱਧਰ ਤੇ ਤਰੱਕੀ ਕਰ ਰਹੀ ਹੈ। ਪਲ ਪਲ ਦੀ ਜਾਣਕਾਰੀ ਅੱਜ ਦੁਨੀਆ ਦੇ ਵਿੱਚ ਪੁੱਜ ਰਹੀ ਹੈ। ਇਸ ਸਮੇਂ ਪਈ ਹੋਈ ਕਬੱਡੀ ਦੇ ਉੱਪਰ ਸਫਲਤਾ ਤਲਵਣ ਵਾਲਾ ਪਿੰਡ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਆਪਣੀ ਖੇਡ ਟੀਮ ਦੇ ਲਈ। ਇਧਰ ਮੰਗੀ ਜੀ ਆਏ ਆ ਤਲਵਣ ਵਾਲੇ, ਉਧਰ ਅਮਰੀਕ ਸੰਘੇੜਾ ਹੋਣਾਂ ਦੀ ਗੱਲ ਹੁੰਦੀ ਆ, ਸੰਘੇੜਾ ਬ੍ਰਦਰ ਦੀ ਤਲਵਣ ਵਾਲਿਆਂ ਦੀ। ਪਰ ਚਿੱਤਪਾਲ ਚਿੱਟੀ ਫੇਰ ਕਬੱਡੀ ਪਾ ਰਿਹਾ ਹੈ, ਫੇਰ ਕਬੱਡੀ ਕਸ਼ਮੀਰ ਸਿੰਘ ਜੀ ਕਬੱਡੀ ਪਾ ਰਿਹਾ ਹੈ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਹੈ। ਅਗਲੀ ਕਬੱਡੀ ਧਾਲੀਵਾਲ ਸਾਹਿਬ ਕਬੱਡੀ ਪਈ ਹੈ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ ਹੈ ਚਿੱਤਪਾਲ ਚਿੱਟੀ ਵਾਲਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਕਾਲਿਆ, ਤਾਹੀ ਤਾਂ ਲੱਖੇ ਨੇ ਲਿਖਿਆ ਵੀ ਚਿੱਤ ਨਹੀਂ ਉਹ ਬੰਦੇ ਨੂੰ ਡੁਲਾਉਣਾ ਚਾਹੀਦਾ, ਮੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ। ਰੱਖ ਲੱਖੇ ਸਿੱਧਵਾਂ ਭਰੋਸੇ ਰੱਬ ਤੇ, ਹੌਲੀ ਹੌਲੀ ਲਿਆਉਂਦੇ ਨੇ ਰਾਤ।
ਹੈਰੀ ਨਾਗਰਾ ਜੀ, ਗਗਨ ਨਾਗਰੇ ਦੀ ਅਗਲੀ ਕਬੱਡੀ ਤੇ 100 ਡਾਲਰ ਦੇ ਮਾਨ ਸਨਮਾਨ ਹੋਣਗੇ। ਹੈਰੀ ਨਾਗਰਾ ਜੀ, ਗਗਨ ਦੇ ਚਾਚਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਅਗਲੀ ਕਬੱਡੀ ਮਨੂ ਬੁੱਢਾ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਦੀਪੇ ਦਾ ਪੁੱਤਰ ਦਲਜਿੰਦਰ ਕਰਦਾ ਟਰਾਈ, ਮਠੱਡਿਆਂ ਵਾਲਾ ਦਲਜਿੰਦਰ ਇਸ ਸਮੇਂ ਡੱਕਣ ਦੀ, ਰੱਖਣ ਦੀ ਕਰਦਾ ਹੋਇਆ ਟਰਾਈ। ਇੱਕ ਜ਼ੋਰ ਨਾਲ
ਮਾਲਕ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਕਾਲਿਆ, ਕਬੱਡੀ ਪਈ ਤੇ ਕਬੱਡੀ ਪੈਣ ਤੋਂ ਪਹਿਲਾਂ ਫਿਰਤੇ ਨੇ ਕੂਹਣੀ ਮਾਰੀ, ਕਹਿੰਦਾ ਆਹ ਜੱਫਾ ਨਾ ਦਲਜਿੰਦਰ।
ਉਧਰ ਧਰਮਾ ਸੋਹਤਾ ਜੀ ਮਹਾਰਾਜ ਬੈਂਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭੋਲਾ ਸੰਧੂ ਜੀ ਆਖਰੀ ਤੰਦੂਰੀ ਵਾਲੇ, ਉਹਨਾਂ ਦੀ ਖੇਡ ਕਲੱਬ ਧਾਵੀ ਦਾ ਬੋਲਿਆ ਹੋਇਆ ਧਾਵਾ। ਫਤਿਹਗੜ੍ਹ ਸਾਹਿਬ ਦੀ ਧਰਤੀ ਬੜੀ ਪਾਵਨ ਤੇ ਪਵਿੱਤਰ ਆ। ਉੱਥੋਂ ਦਾ ਨੌਜਵਾਨ ਕੋਟਲੇ ਭੜੀ ਵਾਲਾ ਰਾਜੂ, ਪਰ ਵੀਰ ਜੀ ਇਹ ਚਿੱਟੀ ਵਾਲਾ ਜੱਗਾ। ਪੁਆਇੰਟ ਆ ਜਿਹੜਾ ਰਾਜੂ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਅਗਲੀ ਰੇਡ ਪੰਡਾਲਾ ਵਾਲਾ ਹਰਜੋਤ ਫੇਰ ਆ ਗਿਆ। ਇਹ ਮਾਨੀ ਦਾ ਪੁੱਤਰ ਆ, ਇਹ ਵੀ ਬਰਸਾਲਪੁਰੀਆ ਵੇਖ ਦੋ ਹੱਥ ਕਰਕੇ। ਤੇ ਜਤਿੰਦਰ ਜੌਹਲ ਦਾ ਚਹੇਤਾ ਖੜਾ ਨੌਜਵਾਨ ਪੰਡੋਰੀ ਵਾਲਾ, ਦੀਪੇ ਦਾ ਪੁੱਤਰ ਆ। 24 ਤਰੀਕ ਢਿੰਡਵਾਲ ਬ੍ਰਦਰ ਕਹਿੰਦੇ ਵੀ
ਚਿਤਪਾਲ ਚਿੱਟੀ ਸਮੇਂ ਖੇਡ ਮੈਦਾਨ ਦੇ ਵਿੱਚ। ਇਹ ਗੱਭਰੂ ਦੇਸ ਪੰਜਾਬ ਦਾ ਤੇ ਧਰਤੀ ਦਾ ਮਾਣ, ਸ਼ਿਮਲਾ ਪਿਓ ਦੀ ਪੱਗ ਦਾ ਤੇ ਮਾਂ ਦੇ ਸਿਰ ਦੀ ਸ਼ਾਨ। ਪੁੱਤ ਜੰਮਿਆ ਮਾਂ ਨੇ ਸੂਰਮਾ, ਜਿਹਦੀ ਸਭ ਤੋਂ ਵੱਖਰੀ ਦੱਖ, ਇਹ ਜਾਪਦਾ ਵਿੱਚ ਮੈਦਾਨ ਦੇ ਕੱਲਾ ਵੀ ਜਿਵੇਂ ਲੱਖ, ਉਹ ਲੱਖਾਂ ਵਰਗਾ ਇੱਕ ਨੌਜਵਾਨ ਚਿਤਪਾਲ ਚਿੱਟੀ ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਲਓ, ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਪਿੰਟਾ ਤਲਵਣ ਵਾਲਾ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ, ਬੜੀਆਂ ਸੋਹਣੀਆਂ ਕਬੱਡੀਆਂ ਆ ਸਵੇਰ ਤੋਂ ਪਾਉਂਦਾ ਹੋਇਆ ਖੇਡ ਮੈਦਾਨ 'ਚ। ਆ ਦੂਜੇ ਪਾਸੇ ਇਹ ਪੰਡੋਰੀ ਵਾਲਾ ਪਿੰਦਾ ਕੋਸ਼ਿਸ਼ ਕਰਦਾ, ਪਰ ਪੁਆਇੰਟ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਇੱਕ ਕੰਨੀ ਤੇ ਜੱਗਾ ਵੀਰ ਲੱਗਿਆ ਹੋਇਆ, ਦੂਜੇ ਪਾਸੇ ਸਿੱਧਣ ਵਾਲਾ ਹੈਪੀ ਲੱਗਿਆ ਹੋਇਆ। ਹੁਣ ਵੇਖਾਂਗੇ ਕਿਸ ਹਲਕਾ ਟੱਚ ਤੇ ਬਲੇਰ ਖਾਨਪੁਰੀਆ ਤੇ ਮੰਦਰ ਗਲਬ ਦੀ ਤਾਲਮੇਲ ਦੇ ਨਾਲ ਫੈਸਲਾ ਧਾਵੀ ਦੇ ਹੱਕ ਵਿੱਚ ਹੁੰਦਾ ਹੋਏ। ਚਿੱਤਪਾਲ ਚਿੱਟੀ ਵਾਲਾ ਇੱਕ ਅੰਕ ਦਾ ਵਾਧਾ। ਚੱਲ ਵੀ ਮਨਜਿੰਦਰ ਸਿੰਘ, ਪਾ ਅਗਲੀ
ਉਧਰ ਸੰਦੀਪ ਖੱਟੜਾ ਤੇ ਲੱਖੀ ਰਾਮਪੁਰਾ, ਮਨਜਿੰਦਰ ਢੋਲਕੀ ਦੀਆਂ ਤਿੰਨ ਕਬੱਡੀਆਂ ਜਿਹੜੀਆਂ ਉਹ 150 ਡਾਲਰ ਸਾਡੇ ਕੋਲ ਪਹੁੰਚ ਚੁੱਕਿਆ। ਪਹਿਲੀ ਰੇਡ ਪੈ ਚੁੱਕੀ ਆ। ਜਾਫੀ ਕੌਣ? ਇਹ ਬਰਸਾਲਪੁਰੀਆ, ਇਹ ਵੀ ਹਿੱਕ ਜ਼ੋਰ ਨਾਲ ਜੱਫੇ ਲਾਉਂਦਾ, ਪਰ ਅੱਜ ਮੇਲਾ ਢੋਲਕੀ ਬਣਾ ਗਿਆ।
ਉਹ ਮੇਲਾ ਢੋਲਕੀ ਬਣਾ ਗਿਆ। ਢੋਲਕੀ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ।
ਦੂਜੇ ਪਾਸੇ ਚਾਰ ਜਾਫੀ, ਇੱਕ ਪਾਸੇ ਬਿੱਲਾ ਲੱਗਿਆ ਹੋਇਆ ਜਾਂ ਪਿੰਦਾ ਪੰਡੋਰੀ ਵਾਲਾ। ਹੁਣ ਵੇਖਾਂਗੇ ਉਹ ਕਿਹੋ ਜਿਹੀ ਕਲਾ ਆ। ਮੱਲੀਆਂ ਵਾਲਾ ਬੁੱਗਾ ਇਸ ਸਮੇਂ ਆ ਕੋਸ਼ਿਸ਼ ਕਰਦਾ ਹੋਇਆ।
ਮੈਂ ਇੱਥੇ ਬਹਿ ਜਾਵਾਂ?
ਬੱਲੇ ਬੱਲੇ।
ਬਹਿ ਜਾਓ ਜੀ, ਬਹਿ ਜਾਓ। ਹੈ ਨਹੀਂ ਠਾ ਠਾ।
ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਰਾਜੂ ਕੋਟਲਾ ਭੜੀ ਵਾਲਾ ਇਸ ਸਮੇਂ ਖੇਡਾਂ 'ਚ ਪਿੰਦਾ ਕਰਦੇ ਗੱਲ ਇੱਕ ਕਬੱਡੀ ਦੇ।
ਅਗਲੀ ਰੇਡ ਪਾਉਣ ਦੇ ਲਈ ਜਸ਼ਮਨਪ੍ਰੀਤ ਸਿੰਘ ਇਸ ਵੇਲੇ। ਇੱਕ ਕੰਨੀ ਤੇ ਸਿੱਧਣ ਵਾਲਾ ਹੈਪੀ ਆ, ਆ ਚੋਰ ਸਿੰਘ ਦਾ ਪੁੱਤਰ। ਇਹ ਵੀ ਕਮਾਲ ਦੇ ਜੱਫੇ ਨਾਲ ਖੇਡ ਮੈਦਾਨਾਂ ਦੇ ਵਿੱਚ ਲਾ ਰਿਹਾ ਨੌਜਵਾਨ। ਅਗਲੀ ਰੇਡ ਤਲਵਣ ਵਾਲੇ ਪਿੰਟੇ ਦੀ। ਭੋਲੇ ਸੰਧੂ ਹੁਣਾਂ ਦਾ, ਧਰਮੇ ਸੋਤੇ ਹੁਣਾਂ ਦਾ ਧੰਨਵਾਦ। ਬਿੱਲਾ, ਬਿੱਲਾ ਤੇ ਪਿੰਟਾ ਹੁਣ ਸਖਤ।
ਬਹੁਤ ਵਧੀਆ ਮੁੰਡੇ ਖੇਲੇ ਦੋਨੇ ਹਲਕੀ ਉਮਰ ਦੇ।
ਬਿੱਲਾ ਗੁੱਜਰ ਇਸ ਵੇਲੇ ਕਰੋ ਕੋਸ਼ਿਸ਼।
ਬੱਲੇ ਬੱਲੇ। ਇਹ ਠੱਠ ਵੱਜ ਗਿਆ। ਪਿੰਦਾ ਤਲਵਣ ਵਾਲਾ ਪਿੰਟਾ ਇੱਕ ਅੰਕ ਦਾ ਵਾਧਾ ਕਰਕੇ ਐਕਸ਼ਨ ਮਾਰਦਾ ਹੋਇਆ, ਬਹੁਤ ਵਧੀਆ। ਚੱਲ ਵੀ ਚਿੱਤਪਾਲ ਸਿਆਂ, ਆ ਪਾ ਅਗਲੀ ਕਬੱਡੀ। ਸ਼ੌਕ ਨਾਲ ਕਾਲੀ ਗਾਨੀ ਆ ਗਲ ਵਿੱਚ ਪਾਈ ਹੋਈ ਆ। ਆ ਦੂਜੇ ਪਾਸੇ ਚਿੱਟੀ ਵਾਲਾ ਜੱਗਾ ਇੱਕ ਕੰਨੀ ਤੇ ਲੱਗਿਆ ਹੋਇਆ, ਦੂਜੀ ਕੰਨੀ ਤੇ ਸਿੱਧਣ ਵਾਲਾ ਹੈਪੀ ਲੱਗਿਆ, ਜਾਂ ਫਿਰ ਫਰਿਜ਼ਨੋ ਵਾਲਾ ਕਰਾਊ ਬੱਲੇ ਬੱਲੇ। ਇਹ ਦੋ ਵੀਰ ਆਹਮੋ ਸਾਹਮਣੇ ਸਮੇਂ ਆ ਖੇਡ ਕਬੱਡੀ ਆ ਚੱਲਦੀ ਹੋਈ ਤੇ ਚਿੱਤਪਾਲ ਇੱਕ ਅੰਕ ਦਾ ਵਾਧਾ ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਲਈ। ਧਰਮਾ ਸੋਤਾ ਜੀ, ਮਨਜੀਤ ਢੀਂਡਸੇ ਵਾਲੀ ਟੀਮ, ਦੀਪਾ ਮਠੱਡਿਆਂ ਵਾਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਮਨਜੀਤ ਪਾਸੀ ਜੀ ਵੀਰੇ। ਲਓ ਅਗਲੀ ਕਬੱਡੀ ਗਗਨ ਨਾਗਰੇ ਦੀ। ਖੇਡ ਮੈਦਾਨ ਦੇ ਵਿੱਚ ਕੌਣ ਕਰਦਾ ਗੱਲ ਕਮਜ਼ੋਰਾਂ ਦੀ, ਗੱਲ ਹੁੰਦੀ ਸਦਾ ਦਲੇਰਾਂ ਦੀ। ਆ ਲੱਖੇ ਸਿੱਧਵਾਂ ਲੋਕ ਬੁਲਾਉਂਦੇ, ਆ ਚਰਚਾ ਬੱਬਰ ਸ਼ੇਰਾਂ ਦੀ। ਆ ਖੇਡ ਕਬੱਡੀ ਦੇ ਬੱਬਰ ਸ਼ੇਰ, ਇੱਕ ਪਾਸੇ ਪਿੰਦਾ, ਪਿੰਦਾ ਤੇ ਗਗਨ, ਆ ਗਗਨ ਤੇ ਪਿੰਦਾ, ਆ ਜੱਦੋਜਹਿਦ ਕਬੱਡੀ, ਕਬੱਡੀ।
ਇਧਰ ਨੌਜਵਾਨ ਇਸ ਵੇਲੇ ਗਗਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਗੇਟਵੇ ਪੀਜ਼ਾ ਦੇ ਜਵਾਹਰ ਪੱਡਾ ਜੀ, ਉੱਥੇ ਮਿਡ ਵੈਲੀ ਇੰਸ਼ੋਰੈਂਸ, ਐਕਸਾਵੇਟਿੰਗ ਵਾਲੇ, ਐਮ ਟਰੱਕਿੰਗ ਵਾਲੇ ਵੀ ਜਿਹੜੇ ਇਸ ਖੇਡ ਕਲੱਬ ਦੇ ਸਪਾਂਸਰ ਆ। ਪੱਤੋ ਵਾਲਾ ਸੁੱਖ ਬਰਾੜ ਤੇ ਬਲਰਾਜ ਸੰਘਾ ਬੱਬਲ ਸੰਗਰੂਰ ਉਹਨਾਂ ਦੀ ਟੀਮ, ਸਟਾਰ ਆਟੋ ਬਾਡੀ ਦੇ ਸੇਵਾ ਸਿੰਘ ਜੀ ਰਾਣੇ ਉਹਨਾਂ ਦੀ ਟੀਮ ਦੇ। ਹੁਣ ਚਾਰਾਂ ਦੇ ਵਿੱਚੋਂ ਫਰਿਜਨ ਵਾਲਾ ਨਵਜੋਤ, ਜਾਫਰ ਅਲੀ ਕੰਬੋਜ, ਚਿੱਟੀ ਦਾ ਜੱਗਾ ਤੇ ਨੌਜਵਾਨ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਇਹ ਹੈਪੀ ਆ ਸਿੰਧਣ ਵਾਲਾ। ਦਰਸ਼ਕ ਵੀਰੋ, ਕਿਹਨੂੰ ਕਿਹਨੂੰ ਚਿੱਤਪਾਲ ਦੀਆਂ ਰੇਡਾਂ ਵਧੀਆ ਲੱਗੀਆਂ, ਤਾੜੀਆਂ ਮਾਰ ਕੇ ਦੱਸਿਓ ਯਾਰਾ।
ਮੈਨੂੰ ਲੱਗਦਾ ਚਿੱਟੀ ਵੈਸਟ ਵਾਲ ਜਾਊਗਾ, ਰੇਡਾਂ ਜ਼ਿਆਦਾ ਪਾਈਆਂ। ਚਿੱਟੀ ਵੈਸਟ ਵਾਲ ਚਿੱਟੀਆਂ ਰੇਡਾਂ ਜ਼ਿਆਦਾ ਪਾਈਆਂ।
ਲੈ ਵੀ ਚਿੱਤਪਾਲ ਦੁਨੀਆ ਪਿਆਰ ਕਰਦੀ ਆ ਨੌਜਵਾਨਾਂ, ਪਰ ਅਗਲੀ ਰੇਡ ਪਾਉਣ ਦੇ ਲਈ ਭੰਡਾਲ ਵਾਲਾ ਹਰਜੋਤ।
ਇਹ ਆ ਹਰਜੋਤ, ਇਹ ਭੰਡਾਲ ਦੋਨੇ ਵਾਲਾ ਅਗਲੀ ਕਬੱਡੀ ਪਾਉਂਦਾ ਹੈ ਮਾਨੀ ਦਾ ਸੁਪੁੱਤਰ। ਉਧਰ ਲੱਕੀ ਜੋਲ ਜੀ ਵੀ ਬੈਠੇ ਨੇ, ਲਾਲੀ ਢੇਸੀ ਨਾਲ ਭਰਾਵਾਂ ਵਰਗਾ ਪਿਆਰ ਸੀ।
ਇਹ ਡਜ਼ਨ ਇਵੈਂਟ ਲੱਗੇ, ਇਦਾਂ ਨਹੀਂ ਹੈਗਾ। ਉਹਨੇ ਰੇਡਾਂ ਦੇਖਣੀਆਂ ਕਿ ਨੰਬਰ ਕੌਣ ਜ਼ਿਆਦਾ ਲਿਆ, ਜੱਫਾ ਨਹੀਂ ਦੇਖਣਾ ਹੈਗਾ।
ਸੋ ਯਾਦ ਕੀਤਾ ਜਾ ਰਿਹਾ ਗੇਟਵੇ ਪੀਜੇ ਵਾਲੇ ਜਵਾਰ ਪੱਡੇ ਦਾ ਵੀ ਬਹੁਤ ਜ਼ਿਆਦਾ ਪਿਆਰ ਸੀ ਤੇ ਦਾਰਾ ਮਠੱਡਾ ਤੇ ਵੀਰਾ ਸਾਡਾ ਵੀਰ ਖਹਿਰਾ, ਉਹਨੂੰ ਵੀ ਯਾਦ ਕੀਤਾ ਜਾ ਰਿਹਾ।
ਨਹੀਂ ਦੇਖਣਾ ਫਿਰ ਨੰਬਰ ਜ਼ਿਆਦਾ ਕਿਹਦੇ ਆ। ਜੇ ਉਹਦੇ ਨੰਬਰ ਘੱਟ ਆ ਨਾ, ਜੱਫਾ ਨਹੀਂ ਦੇਖਣਾ।
ਲੋ ਹਲਕੀ ਸੱਟ ਮਹਿਸੂਸ ਕਰਦਾ, ਪਰ ਪ੍ਰਮਾਤਮਾ ਕਿਰਪਾ ਕਰੇ। ਬੱਲੀਆਂ ਵਾਲਾ ਬੁੱਗਾ ਕੋਸ਼ਿਸ਼ ਕਰਦਾ, ਸੋ ਪਰਮਾਤਮਾ ਕਿਰਪਾ ਰੱਖੇ।
ਉਧਰ ਸਾਡਾ ਵੀਰ ਬਾਜ ਗਿੱਲ ਕੈਲਗਰੀ ਵਾਲਾ, ਕਪੂਰੇ ਵਾਲੇ ਮੰਨੇ ਸੰਧੂ ਉਹਨਾਂ ਦੇ ਨਾਲ ਪਿਆਰ ਆ, ਉਹ ਵੀ ਇਹਨਾਂ ਬੋਲਾਂ ਦਾ ਮਾਨ ਸਨਮਾਨ ਕਰਕੇ ਗਿਆ। ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਭੁਪਿੰਦਰ ਸਿੰਘ ਨਾਂ, ਪਰ ਕਬੱਡੀ ਦੇ ਵਿੱਚ ਸੇਠੀ ਦੇ ਨਾਂ ਦੇ ਨਾਲ ਪ੍ਰਸਿੱਧ ਹੋ ਚੁੱਕਿਆ। ਹਰਖੋਵਾਲ ਪਿੰਡ ਆ। ਹੁਣ ਬੋਲਿਆ ਹੋਇਆ ਧਾਵਾ ਚਿੱਟੀ ਵਾਲਾ ਜਿਹਦੇ ਬਾਦ ਪੈ ਗਿਆ। ਹੁਣ ਵੇਖਾਂਗੇ ਸੇਠੀ ਤੇ ਜੱਗਾ, ਜੱਗਾ ਤੇ ਸੇਠੀ, ਗੱਲ ਕੀ ਬਣਦੀ ਆ। ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਹੋਊ। ਆਓ ਵੇਖੀਏ ਨੌਜਵਾਨ ਗੱਭਰੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸੇਠੀ।
ਓ ਜਵਾਨੀ ਤੇ ਤਜਰਬਾ, ਜਵਾਨੀ ਤੇ ਤਜਰਬਾ।
ਇੱਕ ਮਿੰਟ ਬਿੱਲਾ ਜੀ, ਇੱਕ ਮਿੰਟ, ਬਹੁਤ ਵਧੀਆ।
ਉਧਰਲੇ ਪਾਸੇ ਉਹ ਮੁੰਡਾ ਫਿਰ ਲੱਖਾਂ 'ਚ ਪੈਣ ਦਾ ਵਾਅਦਾ ਕਰਦਾ ਹੋਇਆ।
ਨਹੀਂ ਦੇ ਗਿਆ ਨੰਬਰ, ਇੱਕ ਲੈ ਗਿਆ, ਇੱਕ ਤੀਜੀ ਰੇਡ।
ਇੱਧਰ ਸਾਡੇ ਵੀਰ ਜਸਵਿੰਦਰ ਗੋਸਲ ਜੀ
ਇਸ ਸਮੇਂ
ਪਹਿਲਾਂ ਦੇਤਾ ਨੰਬਰ, ਦੂਜਾ ਲੈ ਗਿਆ, ਤੀਜਾ
ਗੇਟਵੇ ਲੈਂਡਸਕੇਪਿੰਗ ਵਾਲੇ
ਉਧਰ
ਲੈ ਗਿਆ।
$50।
ਸੰਦੀਪ ਖਾਲੜਾ ਤੇ ਲੱਖੀ ਰਾਮਪੁਰਾ ਕਬੱਡੀ ਤੇ $150 ਲੱਖਾਂ ਬਣ ਜਾਣ ਦੇ ਮਾਇਆ ਪਲੇਅਰਾਂ ਨੂੰ।
ਇੱਥੇ ਇੱਕ ਮਿੰਟ,
ਹੁਣ ਵੇਖਾਂਗੇ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ। ਲੈ ਵੀ ਪੰਡੋਰੀ ਵਾਲਿਆ ਵੇਖ ਦੋ ਹੱਥ ਕਰਕੇ, ਦੀਪੇ ਦਾ ਪੁੱਤਰ $150 ਦੀ ਰੇਡ। ਇੱਕ ਬੰਨੇ ਢੋਲਕੀ ਕਾਲੇ ਸੰਘੇ ਵਾਲਾ ਬਠਿੰਡੇ ਵਾਲੇ ਦੀਪੇ ਦਾ ਪੁੱਤਰ, ਕਿ ਚੜਤਾਂ ਦੇ ਝੂਲਦੇ ਆ ਝੰਡੇ ਜੱਟੀਏ, ਟਾਈਮ ਦੇ ਕੇ ਹਰ ਕੋਈ ਮੰਗੇ ਜੱਟੀਏ, ਚਾਹਣ ਵਾਲੇ
ਓਏ ਲਾ ਗਿਆ ਜਾਫੀ ਦਾ, ਜਾਫੀ ਦਾ।
ਜ਼ਮਾਨਾ ਕਹਿੰਦੇ ਆ।
ਨਹੀਂ ਨਹੀਂ, ਉਹ ਟਾਈਮ ਹੋ ਗਿਆ, ਟਾਈਮ ਹੋ ਗਿਆ, ਟਾਈਮ ਹੋ ਗਿਆ।
ਪੁਆਇੰਟ ਕਿਹਦਾ ਹੋ ਗਿਆ? ਜਾਫੀ ਦਾ ਹੋ ਗਿਆ ਪੁਆਇੰਟ ਜਿਹੜਾ 30 ਸੈਕਿੰਡ ਦਾ ਸਮਾਂ।
ਗੱਭਰੂ ਨੂੰ ਦੌਰ ਨਹੀਂ ਜ਼ਮਾਨਾ ਕਹਿੰਦੇ ਆ।
50 ਦੇ ਲਈ ਕਾਲੇ ਸਿੰਘ ਵਾਲੇ ਢੋਲਕੀ ਲਈ $50, $50 ਹਰਜੋਤ ਭੰਡਾਲ ਦੇ ਲਈ ਤੇ $50 ਰਾਜੂ ਕੋਟਲਾ ਲਈ ਜਸਵਿੰਦਰ ਗੋਸਲ ਜੀ ਗੇਟਵੇ ਲੈਂਡਸਕੇਪਿੰਗ ਵਾਲੇ ਭੇਜਦੇ ਨੇ। ਬਹੁਤ ਬਹੁਤ ਧੰਨਵਾਦ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮਾਣ ਭੇਜਦੇ ਨੇ।
ਸਿਰਾ ਬਾਬੂਆ ਇੱਕ ਤਾਂ ਦੂਆ ਲਿਆ ਆਪਣੇ ਸੀਜੀ ਲਿਆ, ਰਵੀ ਵੀ ਲਿਆ ਚੱਲ ਠੀਕ ਆ, ਰਵੀ ਵਾਲਾ ਪੱਕਾ, ਸੀਜੀ ਵਾਲਾ ਰੌਲਾ ਦੇ ਦੋ।
ਲਓ ਚਿੱਤਪਾਲ ਚਿੱਟੀ ਵਾਲਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਆ। ਦੂਜੇ ਪਾਸੇ ਇਹ ਨਵਜੋਤ ਸਿੰਘ ਕੋਸ਼ਿਸ਼ ਕਰਦਾ, ਪਰ ਪੁਆਇੰਟ ਚਿੱਤਪਾਲ।
ਨਹੀਂ, ਮੇਰੀ ਗੱਲ
ਪਹੁੰਚਿਆ ਹੋਇਆ ਪਰਦੇਸੀ ਸਵੀਟ ਹਾਊਸ ਮੇਜਰ ਜੋਲ ਜੀ, ਗੁਰਪਾਲ ਜੋਲ ਜੀ, ਰਾਜਵੀਰ ਢੱਡਰੀਆਂ ਵਾਲਾ ਸਾਡਾ ਭਰਾ, ਇਹਨਾਂ ਦਾ ਵੀ ਧੰਨਵਾਦ ਹੈ। ਸਾਡੇ ਵੀਰ ਸਪੈਸ਼ਲ ਤੌਰ ਤੇ ਪੁੱਜੇ ਹੈ, ਸੋ ਇਹਨਾਂ ਦਾ ਵੀ ਧੰਨਵਾਦ ਹੈ।
ਇੱਧਰ ਸਾਡੇ ਬਾਦੀ ਇਕਬਾਲ ਜੀ
ਉਧਰਲੇ ਪਾਸੇ ਫੇਰ
ਇੱਧਰ ਬਾਗੀ ਅਟਵਾਲ ਜੀ ਯੂਕੇ ਤੋਂ ਆਏ ਆ, ਕਹਿੰਦੇ 20-20 ਪਾਉਂਡ ਜਿਹੜੇ ਜਿੰਨੇ ਵੀ ਐਬਸਫੋਰਡ ਸਰਹਾਲਾ ਨੂੰ ਆ ਜਾਫੀ ਜੱਫੇ ਲਾਉਣਗੇ। ਪਹਿਲਾਂ ਵੀ ਅਨਾਉਂਸ ਕਰਾਇਆ ਸੀ, ਕਹਿੰਦੇ ਗਿਣ ਲਿਓ ਤਾਂ ਬਾਅਦ ਵਿੱਚ ਲੈ ਲਿਓ, ਪਾਉਂਡ ਮੈਂ ਬਹੁਤ ਲੈ ਕੇ ਆਇਆ। ਸੋ ਧੰਨਵਾਦ ਬਾਗੀ ਅਟਵਾਲ ਯੂਕੇ ਵਾਲਿਆਂ ਦਾ। ਲਓ ਪੇਠਾ ਇਸ ਸਮੇਂ ਇੱਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ। ਤੇ ਦੂਸਰੇ ਪਾਸੇ ਹੁਣ ਵੇਖਾਂਗੇ ਕਬੱਡੀ। ਆ ਚਿੱਤਪਾਲ ਚਿੱਟੀ ਵਾਲਾ ਅਗਲੀ ਕਬੱਡੀ।
ਚਿੱਤਪਾਲ ਚਿੱਟੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਉਧਰ ਸਮੁੱਚੀ ਮੈਟਰੋ ਪੰਜਾਬੀ ਸਪੋਰਟਸ ਕਲੱਬ ਸੱਦਾ ਦੇ ਰਹੀ ਹੈ ਵੀ ਜੂਨ ਦੀ 7 ਤਰੀਕ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਕਬੱਡੀ ਫੈਡਰੇਸ਼ਨ ਆਫ ਓਂਟਾਰੀਓ ਦੇ ਖੇਡ ਸੀਜ਼ਨ ਦੀ ਸ਼ੁਰੂਆਤ ਹੋਵੇਗੀ। ਜੱਸੀ ਸਰਾਏ ਜੀ ਪ੍ਰਧਾਨ, ਬੰਤ ਨਿੱਝਰ ਜੀ ਚੇਅਰਮੈਨ। ਇਸ ਸਾਲ ਟੋਰਾਂਟੋ ਦੇ ਵਿੱਚ ਵੀ ਰੌਣਕਾਂ, ਅਗਲਾ ਵੀਕਐਂਡ ਸੈਕਰਾਮੈਂਟੋ ਦੇ ਵਿੱਚ ਰੌਣਕਾਂ, ਸਮੁੱਚੀ ਕਿੰਗ ਸਪੋਰਟਸ ਕਲੱਬ ਦੇ ਵੱਲੋਂ ਸੱਦਾ। ਇੱਧਰ ਅਗਲੀ ਰੇਡ, ਇਹ ਗਗਨ ਨਾਗਰਾ। ਇੱਕ ਕੰਨੀ ਤੇ ਮਾਤਾ ਦਲਜੀਤ ਕੌਰ ਦਾ ਪੁੱਤਰ ਆ ਪੰਡੋਰੀ ਵਾਲਾ ਪਿੰਦਾ, ਬਿੱਲਾ ਤਿਆਰ ਆ, ਤੇ ਨਾਲ ਮੁਠੱਡਿਆਂ ਵਾਲਾ ਦੀਪੇ ਦਾ ਪੁੱਤਰ। ਪਰ ਵੇਖੀਏ ਪੁਆਇੰਟ ਆ ਜਿਹੜਾ ਗਗਨ ਨਾਗਰਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਪੌਲੀ ਵਾਲੇ ਗੱਬਰ ਦਾ, ਬਾਗੀ ਅਟਵਾਲ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇੰਗਲੈਂਡ ਤੋਂ ਉਚੇਚੇ ਤੌਰ ਤੇ ਆਇਆ ਮੁਠੱਡੇ ਵਾਲੇ ਸੱਤੇ ਉਹਨਾਂ ਦੀ ਦੇਣ ਖੇਡ ਕਬੱਡੀ ਨੂੰ। ਉਧਰ ਇੰਗਲੈਂਡ ਦਾ ਸੀਜ਼ਨ ਭਰ ਜੋਬਨ ਤੇ, ਇੱਧਰ ਕੈਨੇਡਾ 'ਚ ਕਬੱਡੀਆਂ ਪੈ ਰਹੀਆਂ। ਚਿੱਤਪਾਲ ਦੀ ਰੇਡ ਤੇ।
ਚਿੱਤਪਾਲ ਚਿੱਟੀ ਵਾਲਾ ਤੇ ਦੂਜੇ ਪਾਸੇ ਆ ਸੀਂਦੜਾ ਵਾਲਾ ਹੈਪੀ ਇਸ ਸਮੇਂ ਆ ਕੋਸ਼ਿਸ਼ ਕਰ ਰਿਹਾ, ਆ ਕੋਸ਼ਿਸ਼ ਚੱਲਦੀ ਹੋਈ ਕਿ ਚਿੱਤ ਨਹੀਂ ਬੰਦੇ ਨੂੰ ਡਲਾਉਣਾ ਚਾਹੀਦਾ, ਮਿਥਿਆ ਮੁਕਾਮ ਸਦਾ ਪਾਉਣਾ ਚਾਹੀਦਾ। ਉਧਰ ਬਾਜ ਗਿੱਲ ਜੀ ਕੈਲਗਰੀ ਤੋਂ ਆਏ ਹੋਏ ਨੇ, ਕਹਿੰਦੇ 100-100 ਡਾਲਰ ਜਿੰਨੇ ਵੀ ਕਮੈਂਟੇਟਰ ਬੋਲ ਰਹੇ ਨੇ ਸਾਰਿਆਂ ਦਾ ਮਾਣ ਸਨਮਾਨ ਕਰਦੇ ਆ। ਬਹੁਤ ਬਹੁਤ ਧੰਨਵਾਦ। ਬਾਜ ਗਿੱਲ ਜੀ ਕੈਲਗਰੀ ਤੋਂ ਆਏ ਨੇ। ਲਓ ਅਗਲੀ ਕਬੱਡੀ ਇਹ ਇਸ ਸਮੇਂ ਗਗਨ ਨਾਗਰਾ ਆ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਉਧਰ ਚੱਕ ਕੇ ਜੋ ਇੱਕ ਵਾਰ ਫੇਰ ਆ ਦਲਜਿੰਦਰ ਆ ਮੁਠੱਡਿਆਂ ਵਾਲਾ।
ਬਹੁਤ ਤਕੜਾ ਖੇਡਿਆ, ਹੁਣ ਪੁੱਤ ਵੀ ਕਹਿੰਦੇ ਰੇਲ ਬਣਾਉਂਦਾ ਏ, ਖੇਡ ਮੈਦਾਨ 'ਚ ਟੌਪ ਟੌਪ ਦੇ ਰੇਡਰਾਂ ਨੂੰ ਜੱਫੇ ਲਾਉਂਦਾ ਏ ਇਹ ਦਲਜਿੰਦਰ। ਇੱਕ ਗੱਲ ਤੇ ਪੱਕੀ ਆ, ਰੇਡਰ ਭਾਵੇਂ ਭੱਜ ਜੇ ਪਰ ਦੂਜੀ ਪਾਉਣ ਜੋਗਾ ਨਹੀਂ ਛੱਡਦਾ। ਇਧਰ ਪੁਆਇੰਟ ਗਗਨ ਨਾਗਰਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਹਰਖੋਵਾਲ ਦਾ ਸੇਠ ਵਾਲੇ, ਤਾੜੀਆਂ ਵੱਜ ਰਹੀਆਂ। ਸਿੱਖ ਸਰਦਾਰ ਗੱਭਰੂ ਇਸ ਵੇਲੇ ਚਵਾਰੇ ਹੋਣਾਂ ਦਾ ਪਿੰਡ ਆ ਕਾਲਾ ਸਿੰਘਾਂ, ਜੀਤੇ ਮੌੜ ਦੀਆਂ ਯਾਦਾਂ ਤਾਜ਼ਾ, ਘੁੱਦਾ, ਉੱਡਣਾ, ਕਾਲੂ ਵਰਗੇ ਪ੍ਰਸਿੱਧ ਖਿਡਾਰੀ ਆ। ਸਨੀ ਅੱਜ ਦੇ ਟਾਈਮ ਦਾ ਟੌਪਰ ਆ, ਪਰ ਨੌਜਵਾਨ ਫੇਰ ਵੇਖੀਏ ਦਲਜਿੰਦਰ ਢੋਲਕੀ, ਦਲਜਿੰਦਰ ਢੋਲਕੀ, ਮੁਠੱਡਾ ਕਾਲਾ ਸੰਘਿਆਂ ਬਣਾ ਪਿੰਡ ਅੱਟਾ, ਉਸ ਇਲਾਕੇ ਦੇ ਪ੍ਰਸਿੱਧ ਪਿੰਡ ਆ, ਪਰ ਨੌਜਵਾਨ ਢੋਲਕੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।
ਇੱਕ ਅੰਕ ਦਾ ਵਾਧਾ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਚੱਲ ਵੀ ਸੋਹਣਿਆ, ਪਾ ਅਗਲੀ ਕਬੱਡੀ, ਅਗਲੀ ਕਬੱਡੀ ਚਿੱਤਪਾਲ ਚਿੱਟੀ ਵਾਲਾ।
ਜਿੱਤਪਾਲ ਚਿੱਟੀ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਲਗਾਤਾਰ ਕਬੱਡੀਆਂ ਪਾ ਕੇ, ਕਿਉਂਕਿ ਹੁਣ ਵਿਪਤਾ ਦੀ ਦੌੜ। ਬੋਲਾ ਜੀ, ਬਲੇਰ ਖਾਨਪੁਰੀਆ ਬੋਲਾ ਆਪਣੇ ਸਮੇਂ ਦਾ ਤਗੜਾ ਖਿਡਾਰੀ ਰਿਹਾ। ਲਓ, ਇਸ ਸਮੇਂ ਚਿੱਟੀ ਵਾਲਾ ਜੱਗਾ ਆ ਵਰਤਮਾਨ ਕਬੱਡੀ, ਇਹ ਆ ਜ਼ਫਰ ਅਲੀ ਕੰਬੋ ਇਸ ਸਮੇਂ ਆ, ਪਰ ਪੁਆਇੰਟ ਚਿੱਤਪਾਲ ਚਿੱਟੀ ਵਾਲਾ। ਉਧਰ ਸੁੱਖ ਬਰਾੜ ਖੇਡ ਮੈਦਾਨ ਦੇ ਵਿੱਚ, ਇਧਰ ਬਲਰਾਜ ਸੰਘਾ।